ਅੱਜ ਆਪਾਂ ਖੜ੍ਹੇ ਆਂਗੇ ਸ਼ਮਸ਼ਾਨ ਘਾਟ ਦੇ ਵਿੱਚ ਪਿੰਡ Akkanwali, ਤੇ ਆਪਾਂ ਇਹ ਵੀਡੀਓ ਬਣਾ ਰਹੇ ਹਾਂ ਉਹਨਾਂ ਬੇਸ਼ਰਮਾਂ ਲੋਕਾਂ ਲਈ ਜਿਹੜੇ ਇੱਥੋਂ ਦਰਖਤ ਵੱਢ ਕੇ ਲੈ ਜਾਂਦੇ ਆ। ਤੁਹਾਨੂੰ ਦਿਖਾਉਣੇ ਆ ਅਸੀਂ ਤੇ ਵੀ ਸ਼ਮਸ਼ਾਨ ਘਾਟ ਨੂੰ ਵੀ ਨਹੀਂ ਬਖਸ਼ ਰਹੇ ਲੋਕ। ਤਾਂ ਇੱਥੇ ਦਰਖਤ ਲਾਉਣ ਆਉਂਦੇ ਆ, ਪੁੰਨ ਕਰਨ ਆਉਂਦੇ ਆ, ਇੱਥੇ ਬੇਸ਼ਰਮ ਇਦਾਂ ਦੇ ਲੋਕ ਨੇ ਜਿਹੜੇ ਇੱਥੋਂ ਦਰਖਤ ਵੱਢ ਕੇ ਲੈ ਜਾਂਦੇ ਨੇ। ਦਰਖਤ ਵੱਢਣ ਨੂੰ ਜਾਂ ਲੱਕੜ ਬਾਲਣ ਨੂੰ ਹੋਰ ਦਰਖਤ ਹੋਰ ਜਗ੍ਹਾ ਬਥੇਰੀ ਪਈ ਆ, ਕਿਉਂਕਿ ਇੱਥੇ ਜਿਹੜੇ ਦਰਖਤ ਲਾਏ ਹੋਏ ਨੇ ਉਹਨਾਂ ਦੀ ਬਹੁਤ ਜ਼ਰੂਰਤ ਆ ਉਰੇ। ਤੇ ਅੱਜ ਤੁਹਾਨੂੰ ਦਿਖਾਉਣੇ ਆ ਵੀ ਕਿੱਥੋਂ ਕਿੱਥੋਂ ਦਰਖਤ ਵੱਢੇ ਆ, ਕੀ ਗੱਲਬਾਤ ਆ। ਜਿਵੇਂ ਆਹ ਸਫੈਦੇ ਨੇ, ਸਾਨੂੰ ਪਤਾ ਅਸੀਂ ਜਦੋਂ ਇਹ ਦਰਖਤ ਲਾਏ ਸੀਗੇ ਕਿੰਨੀ ਮਿਹਨਤ ਨਾਲ ਇਹਨਾਂ 'ਚ ਪਾਣੀ ਪਾ ਕੇ, ਤੇ ਇਹ ਜਿਹੜਿਆਂ ਨੇ ਲਾਏ ਸੀਗੇ ਉਹਨਾਂ ਨੂੰ ਪੁੱਛ ਕੇ ਦੇਖੋ ਵੀ ਉਹਨਾਂ ਨੇ ਕਿੰਨੀ ਮਿਹਨਤ ਕੀਤੀ ਸੀਗੀ। ਤੇ ਅੱਜ ਇਹ ਉਹਨਾਂ ਦੀ ਲਾਉਣ ਦੇ ਬਦੌਲਤ ਅੱਜ ਐਡੇ ਐਡੇ ਸਫੈਦੇ ਹੋ ਰਹੇ ਸੀ। ਤੇ ਜਿਵੇਂ ਇੱਥੋਂ ਆਹ ਕੋਈ ਬਹੁਤ ਵਧੀਆ ਜਿਹੜੀ ਡੇਕ ਸੀਗੀ ਬਕਰੈਨ, ਬਹੁਤ ਸੋਹਣੀ ਹੋ ਰਹੀ ਸੀ ਪਹਿਲਾਂ ਤਾਂ, ਇਹ ਵੱਢ ਕੇ ਲੈ ਗਿਆ ਕੋਈ। ਬਹੁਤ ਵੱਡੀ ਗਲਤ ਗੱਲ ਆ ਇਹ, ਜਿਹੜੇ ਇੱਥੋਂ ਦਰਖਤ ਵੱਢਦੇ ਨੇ। ਤੇ ਅੱਜ ਤੁਹਾਨੂੰ ਦਿਖਾਉਣੇ ਆ ਜਿਵੇਂ ਸਫੈਦੇ ਨੇ। ਤੇ ਆਹ ਦੇਖੋ, ਜਿਵੇਂ ਇੱਥੇ ਜਿੰਨੀਆਂ ਵੀ ਡੇਕਾਂ ਸੀਗੀਆਂ, ਇੱਕ, ਦੋ, ਤਿੰਨ, ਚਾਰ, ਪੰਜ, ਪੰਜ ਤਾਂ ਇੱਥੋਂ ਡੇਕਾਂ ਵੱਢ ਚੁੱਕੇ ਨੇ। ਛੇਵੀਂ ਨੂੰ ਉਹ ਵਾਢਾ ਲਾ ਰੱਖਿਆ, ਤੁਹਾਨੂੰ ਉਹ ਵੀ ਦਿਖਾਉਣੇ ਆ। ਤੇ ਆਹ ਜਿਹੜੇ ਸਫੈਦੇ ਵੱਢੇ ਨੇ, ਇਹਨਾਂ ਲੋਕਾਂ ਨੇ ਕੀ ਕੀਤਾ ਗਾ, ਇਹਨਾਂ ਨੇ ਜੜ੍ਹਾਂ ਵੀ ਨਹੀਂ ਛੱਡੀਆਂ, ਜਿਹੜੀਆਂ ਜੜ੍ਹਾਂ ਸੀ ਉਹ ਵੀ ਕੱਢ ਕੇ ਲੈ ਗਏ। ਇੱਥੋਂ ਦਿਖਾ ਦੇ ਬਾਈ, ਪੂਰਾ ਨੇੜੇ ਨੇ। ਆਹ ਦੇਖ ਲਓ ਹਰਕਤਾਂ ਲੋਕਾਂ ਦੀਆਂ, ਕਿਉਂਕਿ ਜਮੀ ਮੈਂ ਤਾਂ ਲੱਗਦਾ ਇਹਨਾਂ ਦੀ ਸ਼ਰਮ ਸ਼ੁਰਮ ਹੈ ਨਹੀਂ ਲੋਕਾਂ ਦੀ, ਲਹਿ ਗਈ ਆ। ਕਈ ਵਾਰ ਗੁਰੂ ਘਰ ਦੇ ਵਿੱਚ ਵੀ ਬੁਲਾ ਚੁੱਕੇ ਨੇ ਤੇ ਵੀ ਜੇ ਕੋਈ ਫਸ ਗਿਆ, ਪੰਚਾਇਤ ਉਹਦੇ ਨਾਲ ਕੋਈ ਨਾ ਕੋਈ ਕਾਰਵਾਈ ਕਰੂਗੀ। ਫੇਰ ਆਪਦਾ ਕੋਈ ਮੂੰਹ ਜਿਹਾ ਨਾ ਕਰੋ ਵੀ ਸਾਡੇ ਤੇ ਕੋਈ ਪਰਚਾ ਪਾਤਾ ਜਾਂ ਕੋਈ ਕਾਰਵਾਈ ਕਰਤੀ। ਅਸਲ ਵਿੱਚ ਅੱਕੇ ਪਏ ਨੇ ਲੋਕ ਜਿਹੜੇ ਕਹਿੰਦੇ ਵੀ ਫਸ ਗਿਆ ਕੋਈ, ਅਸੀਂ ਉਹਦੀ ਮੁਰੰਮਤ ਕਰਾਂਗੇ। ਜਿਹੜਾ ਮੁਰੰਮਤ ਕਰੂਗਾ ਉਸ ਬੰਦੇ ਦੀ ਪੰਚਾਇਤ ਉਹਦੇ ਨਾਲ ਖੜੂਗੀ, ਕਿਉਂਕਿ ਕਾਰਨ ਇਹਨਾਂ ਨੂੰ ਤਾਂ ਬਖਸ਼ ਦਿਓ ਆਹ ਚੀਜ਼ਾਂ ਨੂੰ। ਸ਼ਮਸ਼ਾਨ ਘਾਟ ਦੇ ਵਿੱਚ ਲੋਕ ਪਤਾ ਨਹੀਂ ਕੀ ਆਸਾਂ ਦੇ ਨਾਲ ਜਿਹੜੇ ਇੱਥੇ ਰੁੱਖ ਲਾ ਕੇ ਜਾਂਦੇ ਆ, ਦਰਖਤ ਲਾ ਕੇ ਜਾਂਦੇ ਨੇ। ਤੇ ਅੱਜ ਤੁਹਾਨੂੰ ਹੋਰ ਵੀ ਦਿਖਾਉਣੇ ਆ ਅੱਗੇ। ਇੱਥੋਂ ਜਿਵੇਂ ਆਹ ਸਫੈਦੇ ਆ, ਆਹ ਦੇਖੋ, ਆਹ ਵੀ ਸਫੈਦਾ ਉੱਤੋਂ ਤੋੜ ਕੇ ਲੈ ਗਏ ਆ, ਇੱਕ ਇੱਧਰੋਂ ਆਹ ਤੋੜ ਕੇ ਲੈ ਗਏ ਆ। ਅੱਜ ਤੁਹਾਨੂੰ ਇੱਕ ਜਿਹੜੀ ਨਵੀਂ ਡੇਕ ਨੂੰ ਵਾਢਾ ਲਾ ਰੱਖਿਆ, ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਇਹ ਲੋਕ ਕਰਦੇ ਕੀ ਨੇ, ਪਹਿਲਾਂ ਉੱਤੋਂ ਡਾਹਣੇ ਵੱਢਦੇ ਆ, ਡਾਹਣੇ ਵੱਢਣ ਤੋਂ ਬਾਅਦ ਫਿਰ ਉਹਨਾਂ ਦੀਆਂ ਜੜ੍ਹਾਂ ਵੱਢ ਦਿੰਦੇ ਨੇ, ਜੜ੍ਹ ਤੋਂ ਥੱਲੇ ਵੱਢ ਦਿੰਦੇ ਆ। ਫਿਰ ਜਦੋਂ ਜੜ੍ਹ ਤੋਂ ਵੀ ਵੱਢਤਾ, ਫਿਰ ਉਸ ਤੋਂ ਬਾਅਦ ਉਹਦਾ ਨਾਮ ਵੀ ਨਹੀਂ, ਉੱਥੇ ਨਿਸ਼ਾਨੀ ਵੀ ਨਹੀਂ ਰਹਿਣ ਦਿੰਦੇ। ਉਹ ਵੀ ਜਿਹੜੀ ਨਿਸ਼ਾਨੀ ਆ, ਉਹ ਵੀ ਕੱਢ ਕੇ ਲੈ ਜਾਂਦੇ ਨੇ ਜੜ੍ਹ। ਅੱਜ ਤੁਹਾਨੂੰ ਦਿਖਾਉਣੇ ਆ ਜਿਵੇਂ ਜਿਹੜੀ ਆਹ ਡੇਕ ਆ, ਆਹ ਦੇਖ ਲਓ ਕਿੰਨੀ ਵੱਡੀ ਡੇਕ ਆ। ਇਹ ਡੇਕ ਦੇ ਉੱਪਰੋਂ ਸਾਰੇ ਜਿਹੜੇ ਡਾਹਣੇ ਵੱਢ ਚੁੱਕੇ ਨੇ। ਤੇ ਆਹ ਦੇਖੋ, ਤੁਹਾਡੇ ਸਾਹਮਣੇ ਆ, ਜਿੰਨਾ ਵੀ ਹੈਗਾ ਨੁਕਸਾਨ ਕਰ ਰਹੇ ਨੇ। ਨਹੀਂ, ਇੱਥੇ ਬਹੁਤ ਵਧੀਆ ਦਰਖਤ ਲੱਗੇ ਹੋਏ ਸੀਗੇ, ਤੁਹਾਡੇ ਸਾਹਮਣੇ ਲੱਗ ਵੀ ਰਹੇ ਨੇ। ਤੇ ਕਿੱਥੇ ਤਾਂ ਇੱਥੇ ਦਰਖਤ ਲਾਉਣੇ ਸੀ, ਇੱਥੋਂ ਵੱਢਣ ਦੀ ਬਜਾਏ ਇੱਥੇ ਲਾਓ ਤੁਸੀਂ, ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਨੇ। ਤੇ ਇਹ ਆਪਾਂ ਉਹਨਾਂ ਵੀਰਾਂ ਨੂੰ ਬੇਨਤੀ ਕਰਦੇ ਹਾਂ, ਬੇਸ਼ਰਮਾਂ ਨੂੰ, ਉਹਨਾਂ ਨੂੰ ਜਿਹੜੇ ਇੱਥੋਂ ਦਰਖਤ ਵੱਢ ਕੇ ਲੈ ਕੇ ਜਾਂਦੇ ਆ। ਸਾਨੂੰ ਪਤਾ ਅਸੀਂ ਦਰਖਤ ਲਾਉਣ ਪਿੱਛੇ ਕਿੰਨੀ ਮਿਹਨਤ ਕਰਦੇ ਹਾਂ, ਉਦੋਂ ਸਾਨੂੰ ਬੜਾ ਦੁੱਖ ਆਉਂਦਾ ਜਦੋਂ ਇੱਥੋਂ ਦਰਖਤ ਵੱਢੇ ਜਾਂਦੇ ਆ। ਪਰ ਅਗਰ ਤੁਹਾਨੂੰ ਆਪਾਂ ਇੱਕ ਉਹਨਾਂ ਨੂੰ ਬੇਨਤੀ ਕਰਦੇ ਹਾਂ, ਜਿਹੜੇ ਇੱਧਰੋਂ ਇੱਕ ਹੋਰ ਤੁਹਾਨੂੰ ਸਾਡੇ ਨਿਗਾਹ 'ਚ ਪੈ ਗਿਆ, ਇੱਥੋਂ ਆਹ ਉਰੋਂ ਵੀ ਜੜ ਕੱਢ ਕੇ ਲੈ ਗਏ। ਤੇ ਆਹ ਦੇਖੋ ਸਫੈਦੇ ਦੀ ਇੱਥੋਂ ਵੀ ਜੜ ਕੱਢ ਕੇ ਲੈ ਗਏ।
ਉਹ ਪਿਆ ਉੱਧਰ।
ਤੇ ਹਜੇ ਉਹ ਦੂਸਰੀ ਸਾਈਡ ਤੋਂ ਵੀ ਦੇਖਣ ਵਾਲਾ ਗਾ। ਤੇ ਪਤਾ ਨਹੀਂ ਲੋਕ, ਆਹ ਦੇਖੋ ਇੱਕ ਟਾਹਲੀ, ਟਾਹਲੀ ਬਹੁਤ ਵਧੀਆ ਹੋ ਗਈ ਸੀ ਤੇ ਇੱਥੋਂ ਟਾਹਲੀ ਅੱਧ ਦੇ ਵਿੱਚੋਂ ਚੱਕਤੀ। ਤੇ ਪਤਾ ਨਹੀਂ ਲੋਕ ਕੀ ਕਰਦੇ ਨੇ ਇਹੋ ਜਿਹੀਆਂ ਗੱਲਾਂ ਵੀ ਅਸੀਂ ਯਾਰ ਦਰਖਤ ਆਹ ਤਾਂ ਨਾ ਵੱਢੋ। ਆਹ ਦੇਖੋ ਟਾਹਲੀ ਇੱਥੋਂ ਕਿੱਡੀ ਸੋਹਣੀ ਟਾਹਲੀ ਹੋ ਰਹੀ ਸੀ, ਇਹਨੂੰ ਅੱਧੀ ਵੱਢਤੀ। ਤੇ ਲਾਉਣ ਵਾਲੇ ਦਾ ਕੀ ਕਸੂਰ ਆ? ਤੇ ਜਿਹੜੇ ਇਹਨੂੰ ਪਾਲਦੇ ਨੇ ਉਹਨਾਂ ਦਾ ਕਿੱਡਾ ਦਿਲ ਦੁਖਦਾ ਜਦੋਂ ਇੱਥੋਂ ਤੁਸੀਂ ਵੱਢ ਕੇ ਮਿੰਟ 'ਚ ਲੈ ਜਾਂਦੇ ਹੋ, ਲੱਕੜ ਫੂਕ ਦਿੰਦੇ ਹੋ। ਕਿਉਂਕਿ ਕਾਰਨ ਕੀ ਆ, ਤੁਸੀਂ ਕਮਾਈ ਕਰੋ, ਕੰਮ ਕਰਕੇ ਦਿਖਾਓ, ਆਪਦਾ ਰੁਜ਼ਗਾਰ ਤੋਰੋ। ਜੇ ਕੰਮ ਕਰੋਗੇ ਤੁਹਾਡੇ ਕੋਲੇ ਬਾਲਣ ਵੀ ਆਊ, ਸਭ ਕੁਝ ਹੋ ਜਾਂਦਾ। ਜਿਹੜੇ ਕੰਮ ਨਹੀਂ ਕਰਦੇ ਉਹਨਾਂ ਕੋਲੇ ਕੀ ਹੁੰਦਾ ਗਾ, ਰਾਤਾਂ ਨੂੰ ਆ ਕੇ ਵੱਢ ਕੇ ਇਹੋ ਜਿਹੀਆਂ ਹਰਕਤਾਂ ਕਰਦੇ ਨੇ। ਜਿਹੜੇ ਕੰਮ ਕਰਦੇ ਆ ਉਹਨਾਂ ਦੀਆਂ ਵੀ ਕੰਮ ਦੀ ਵੀ ਕਦਰ ਖੋ ਦਿੰਦੇ ਆ ਉਹ ਬੰਦਿਆਂ ਦੀ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਉਹਨਾਂ ਲੋਕਾਂ ਲਈ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਵੀ ਇਦਾਂ ਦੇ ਜਿਹੜੇ ਲੋਕ ਨੇ ਆ ਲੱਕੜਾਂ ਵੱਢਦੇ ਨੇ, ਉਹ ਵੀ ਸ਼ਮਸ਼ਾਨ ਘਾਟ ਦੇ ਵਿੱਚੋਂ। ਇਹ ਪਿੰਡ Akkanwali ਜ਼ਿਲ੍ਹਾ ਮਾਨਸਾ ਦੇ ਵਿੱਚ ਜਿਹੜੀਆਂ ਇਹ ਦਰਖਤ ਵੱਢੇ ਜਾਂਦੇ ਨੇ, ਲੋਕ ਇੱਥੋਂ ਹਰਕਤਾਂ ਕਰਦੇ ਨੇ, ਕਿਉਂਕਿ ਇੱਥੋਂ ਤਾਰ ਨਹੀਂ ਛੱਡੀ, ਇੱਥੋਂ ਪਾਣੀ ਵਾਲੀ, ਇੱਥੋਂ ਪਾਰਕ ਦੇ ਵਿੱਚ ਪਾਣੀ ਉੱਥੇ ਚੰਗਾ ਹੈ ਨਹੀਂ, ਇੱਥੇ ਪਾਣੀ ਚੰਗਾ ਗਾ, ਇੱਥੇ ਮੋਟਰਾਂ ਲਾਈਆਂ ਹੋਈਆਂ ਨੇ। ਤੁਹਾਨੂੰ ਮੋਟਰ ਵੀ ਦਿਖਾ ਦਿੰਦੇ ਆ ਜਿੱਥੋਂ ਦੋ ਤਿੰਨ ਵਾਰੀ ਤਾਰ ਕੱਢੀ ਗਈ ਆ। ਤੇ ਅਸੀਂ ਇੱਥੇ ਫਿਲਹਾਲ ਪਹਿਲਾਂ ਵੀ ਇੱਕ ਦੋ ਵਾਰੀ ਆਏ ਸੀ, ਅਸੀਂ ਸੋਚਿਆ ਵੀ ਚੱਲ ਹਟ ਜਾਣਗੇ, ਅੱਜ ਮਜਬੂਰ ਹੋ ਕੇ ਵੀਡੀਓ ਬਣਾਉਣੀ ਪਈ ਇਹ, ਕਿਉਂਕਿ ਕਾਰਨ ਉਦੋਂ ਬੜਾ ਦਿਲ ਦੁਖਦਾ ਜਦੋਂ ਸਾਡੇ ਪਾਲੇ ਹੋਏ ਦਰਖਤ ਵੱਢੇ ਜਾਂਦੇ ਨੇ। ਜਿਹੜਾ ਕੋਈ ਵੀ ਆ ਦਰਖਤ ਨੂੰ ਪਾਲੂਗਾ ਉਹਨੂੰ ਬੜਾ ਦੁੱਖ ਹੁੰਦਾ। ਅੱਜ ਤੁਹਾਨੂੰ ਦਿਖਾਉਣੇ ਆ, ਆ ਜਾ ਬਈ ਜਲਦੀ ਮਾੜਾ ਜਿਹਾ। ਤੇ ਇੱਥੇ ਸ਼ਮਸ਼ਾਨ ਘਾਟ ਦੇ ਵਿੱਚ ਅੱਜ ਸੰਸਕਾਰ ਹੋਣਾ ਸੀਗਾ, ਇਸ ਕਰਕੇ ਅਸੀਂ ਇੱਥੇ ਪਹਿਲਾਂ ਪਹੁੰਚ ਗਏ ਸੀ। ਤੇ ਅਸੀਂ ਚਲੋ ਇੱਧਰ ਗੇੜਾ ਮਾਰ ਕੇ ਦੇਖਿਆ, ਸਾਡੇ ਨਾਲ ਬਾਬਾ ਜੀ ਨਛੱਤਰ ਸਿੰਘ ਉਹ ਸਾਡੇ ਨਾਲ ਸੀ। ਜਦੋਂ ਉਹ ਕਹਿੰਦੇ ਵੀ ਇੱਥੋਂ ਕਿੰਨੇ ਦਰਖਤ ਵੱਢੇ ਪਏ ਨੇ, ਅਸੀਂ ਜਦੋਂ ਨਿਗਾਹ ਮਾਰੀ ਤੇ ਵੀ ਅਸੀਂ ਆਖਿਆ ਵੀ ਬਹੁਤ ਮਾੜੀ ਗੱਲ ਆ, ਜਮਾਂ ਅੱਕ ਕੇ ਵੀਡੀਓ ਪਾਈ ਅੱਜ ਇਹ। ਆਹ ਉਰੇ ਮੋਟਰ ਲੱਗੀ ਹੋਈ ਸੀ, ਇਸ ਮੋਟਰ ਦੀਆਂ ਤਿੰਨ ਚਾਰ ਵਾਰ ਤਾਂ ਤਾਰਾਂ ਵੱਢੀਆਂ ਗਈਆਂ, ਬਾਕੀ ਵੱਢ ਕੇ ਇਹਨਾਂ ਨੂੰ ਕੱਢ ਕੇ ਲੈ ਜਾਂਦੇ ਨੇ। ਪਿਛਲੀ ਪੰਚਾਇਤ ਨੂੰ ਵੀ ਪਤਾ ਹੈਗਾ ਵੀ ਇਸ ਨੂੰ ਤਾਰਾਂ ਨੂੰ ਵੱਢਦੇ ਰਹੇ ਨੇ। ਹਜੇ 2-4 ਮਹੀਨਿਆਂ ਦੀ ਸੁੱਖ ਆ, ਪਤਾ ਨਹੀਂ ਇੱਥੇ ਜਿਹੜਾ ਉਹ ਬਿਜਲੀ ਵਾਲਾ ਮੁੰਡਾ ਜਿਹੜਾ ਇਲੈਕਟ੍ਰੀਸ਼ਨ ਗਿਆਨ ਸਿੰਘ, ਤੇ ਉਹ ਬਹੁਤ ਨਿਗਰਾਨੀ ਰੱਖਦਾ, ਉਹਦੀ ਬਦੌਲਤ ਜਿਹੜੀਆਂ ਇਹ ਮੋਟਰਾਂ ਨੇ, ਇਹ ਤਾਰਾਂ ਨੇ, ਉਹਦੀ ਬਦੌਲਤ ਬਚੀਆਂ ਹੋਈਆਂ ਨੇ, ਚਾਹੇ ਲਾਇਬ੍ਰੇਰੀ ਆ ਚਾਹੇ ਪਾਰਕ ਆ।
ਕਿਉਂਕਿ ਇਸ ਜਿਹੜੀ ਗੱਲ, ਜਿਹੜਾ ਕੋਈ ਵੀ ਕੰਮ ਸਹੀ ਕਰਦਾ, ਆਪਾਂ ਉਹਦਾ ਨਾਂ ਲੈਣ ਤੋਂ ਝਿਜਕਾਂਗੇ ਨਹੀਂ। ਜੇ ਕੋਈ ਮਾੜਾ ਕਰਦਾ ਕੰਮ, ਸਿੱਧਾ ਨਾਂ ਲੈ ਕੇ ਕਹਾਂਗੇ ਵੀ ਇਹ ਬੰਦਾ ਇੱਥੇ ਮਾੜੀ ਹਰਕਤ ਕਰ ਰਿਹਾ। ਕੋਈ ਵੀ ਫਸ ਗਿਆ, ਆਪਦਾ ਜ਼ਿੰਮੇਵਾਰ ਆਪ ਹੋਊ। ਖੁਦ ਮੈਂ ਚਾਹੇ ਉਹਨਾਂ ਦੇ ਘਰੇ ਜਾ ਕੇ ਵੀਡੀਓ ਬਣਾਉਣੀ ਪੈ ਜੇ, ਜੇ ਕੋਈ ਇੱਥੋਂ ਹਰਕਤ ਕਰਦਾ ਦਿਖ ਗਿਆ, ਉਹਦਾ ਨਾਮ ਲਵਾਂਗੇ ਸਰੇਆਮ ਤੇ ਉਹਦੀ ਜਿਹੜੀ ਪੇਸ਼ੀ ਹੋਊਗੀ ਉਹ ਸਰੇਆਮ ਕਰਾਂਗੇ ਸਾਹਮਣੇ, ਮੀਡੀਆ ਦੇ ਸਾਹਮਣੇ। ਫੇਰ ਨਾ ਕਹੋ ਸਾਡੀ ਬੇਇੱਜ਼ਤੀ ਕਰਤੀ। ਸਾਨੂੰ ਬੜਾ ਦੁੱਖ ਆਉਂਦਾ। ਸਾਡਾ ਪੰਚਾਇਤ ਦਾ ਚਾਹੇ ਮੈਨੂੰ ਮੈਂਬਰ ਚੁਣਿਆ ਗਿਆ, ਉਹ ਵੱਖਰੀ ਗੱਲ ਆ। ਪੰਚਾਇਤ ਸਿਰਫ ਪੰਚਾਇਤ ਮੈਂਬਰ ਹੁੰਦਾ 5 ਸਾਲਾਂ ਲਈ, ਤੇ ਮੈਂ ਕੋਈ ਮੈਂਬਰੀ ਮੁੰਬਰੀ ਦਾ ਭੁੱਖਾ ਨਹੀਂ, ਮੈਨੂੰ ਕੋਈ ਲੀਡਰੀ ਦੀ ਜ਼ਰੂਰਤ ਨਹੀਂ। ਮੈਨੂੰ ਇੱਕ ਸ਼ੌਂਕ ਆ ਦਰਖਤ ਲਾਉਣੇ, ਕੰਮ ਕਰਨਾ। ਤੇ ਜੇ ਤੁਸੀਂ ਇਹਨਾਂ ਨੂੰ ਸਾਨੂੰ ਇਹ ਵੀ ਨਹੀਂ ਕਰਨ ਦਿੰਦੇ, ਫਿਰ ਤੁਸੀਂ ਆਪਦੇ ਆਪ ਜ਼ਿੰਮੇਵਾਰ ਹੋਵੋਗੇ ਜਿਹੜੇ ਇੱਥੇ ਇਹੋ ਜਿਹੀਆਂ ਹਰਕਤਾਂ ਕਰਨਗੇ। ਕੋਈ ਦਰਖਤ ਵੱਢਦਾ, ਚਾਹੇ ਕੋਈ ਮੋਟਰ ਕੱਢਦਾ, ਚਾਹੇ ਕੋਈ ਨਸ਼ੇੜੀ ਆ, ਚਾਹੇ ਬਿਨਾਂ ਨਸ਼ੇੜੀ ਆ, ਜੇ ਕੋਈ ਵੀ ਫਸ ਗਿਆ, ਆਪ ਦਾ ਆਪ ਜ਼ਿੰਮੇਵਾਰ ਹੋਵੇ। ਧੰਨਵਾਦ ਜੀ।